ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਮਿੱਤਰੋ ਤੁਹਾਡਾ ਨਵੇਂ ਵਲੌਗ 'ਚ। ਅੱਜ ਆਪਾਂ ਪਿੰਡ ਵਾਲੀ ਪੈਲੀ ਤੇ ਖਾਦ ਪਾਉਣ ਲੱਗੇ ਆਂ। ਡੈਡੀ ਹੋਰੀਂ ਸ਼ਾਇਦ ਮੋਰਚੇ ਤੇ ਚੱਲੇ ਨੇ ਉੱਥੇ ਧਰਨੇ ਤੇ, ਖਨੌਰੀ ਪਾਤੜਾਂ। ਫਿਰ ਆਪਾਂ ਹੀ ਵੇਹਨੇ ਆਂ, ਸਭਾ ਤੋਂ ਬਾਅਦ ਟਰਾਲੀ ਲੈ ਕੇ ਜਾਵਾਂਗੇ ਜਾਂ ਗੱਡੀ ਤੇ, ਬਣਾਨੇ ਆਂ ਵਿਉਂਤ ਜਿਵੇਂ ਦਾ ਬਣਦਾ ਜਾਣ ਦਾ, ਦੱਸਨੇ ਆਂ। ਮਿੱਤਰੋ, ਕੱਲ੍ਹ ਆਪਾਂ ਭਰਤੀ ਸੀ, ਟੋਕਰ ਵਾਲੇ ਵੀ ਖਿੱਚਿਆ ਗਿਆ ਕੰਮ। ਹੁਣ ਮਿੱਤਰੋ, ਆਪਾਂ ਦੂਜੀ ਖਾਦ ਪਾ ਦੇਣ ਲੱਗੇ ਆਂ। ਆਹ ਆਪਣਾ ਬੀ ਏ DBW 372 ਤੇ ਆਹ ਆਪਾਂ 272 2967 ਤੇ ਹਾਂ, 272 2967 ਤੇ ਇੱਕ 327 ਬੀ ਪਛੇਤਰਾ, ਥੋੜ੍ਹਾ ਜਿਹਾ ਹੋਰ ਲਾਇਆ ਵਿੱਚ। ਉੱਗਣ ਲੱਗ ਗਈ ਕਣਕ, ਆਂਹਦੇ ਨੇ ਵੀ ਜਿੱਥੇ ਛੱਟਾ ਛੁੱਟਾ ਦਿੱਤਾ ਸੀ ਨਾ ਪਰਲੀ ਵਾਂਝੀ, ਬਸ ਆਹੀ ਕਣਕ ਹੈ ਮਿੱਤਰੋ ਆਪਣੀ ਥੋੜ੍ਹੀ ਜਿਹੀ, ਬਾਕੀ ਤੇ ਕਰਮਾਂ ਵਾਲੀ ਸੈੱਟ ਏ। ਆਹ ਹੋਣ ਲੱਗ ਗਈ ਯਾਰ, ਕਣਕ ਹੋਣ ਲੱਗ ਗਈ, ਸਾਰੀ ਉੱਗ ਗਈ ਏ। ਆਹ ਕਰੋ ਚੈੱਕ, ਹੋ ਗਈ, ਹੋ ਗਈ, ਹੋ ਗਈ, ਸਾਰੀ ਹੋ ਗਈ ਏ। ਆਹ ਵੇਖੋ, ਉੱਗਣ ਲੱਗ ਗਈ, ਸਾਰੀ ਉੱਗਣ ਲੱਗ ਗਈ ਏ। ਆਹ ਕਰੋ ਚੈੱਕ, ਪਾਣੀ ਦਿੱਤਿਆਂ ਸਾਰੀ ਨਿਕਲ ਆਈ ਮਿੱਤਰੋ। ਬਾਕੀ ਚਲੋ, ਜਿੱਥੇ ਨਹੀਂ ਦਾਣੇ ਉੱਗੇ, ਉੱਥੇ ਹੁਣ ਬੇਵੱਸੀ, ਕੀ ਕਰੇ। ਕੱਲ੍ਹ ਚਾਚੇ ਹੋਰਾਂ 2 ਕਿੱਲੇ ਵਿਚਾਰਿਆਂ ਦੁਬਾਰਾ ਕੇਰੀ ਸਾਰੀ, ਕੀ ਕਰੇ। ਆਹ ਵੇਖੋ, ਆਹ ਕਰੋ ਚੈੱਕ, ਉੱਗਣ ਲੱਗ ਗਈ। ਪਤਾ ਨਹੀਂ ਕੀ ਸਿਸਟਮ ਹੈ, ਸਮਝੋਂ ਹੀ ਕੰਮ ਬਾਹਰ ਹੈ ਐਤਕੀ ਤੇ। ਆ ਬਸ ਆਹੀ 5-6 ਕਿੱਲੇ ਨੇ, ਬਾਕੀ ਤੇ ਚਲੋ ਸੈੱਟ। ਆਹ ਵੇਖੋ ਹੁਣ ਆਹ ਹੋਣ ਲੱਗ ਗਈ ਹੈ, ਜਿੰਨੇ ਜਿੰਨੇ ਛੋਟੇ ਨੇ ਸਾਰੇ। ਇੱਥੇ ਆ ਕੇ ਜ਼ਿਮੀਂਦਾਰ ਹਾਰ ਜਾਂਦਾ, ਹੋਰ ਕੋਈ ਦਿੱਕਤ ਨਹੀਂ, ਬਾਕੀ ਸਾਰਾ ਕੰਮ ਸੈੱਟ ਹੁੰਦਾ। ਫਸਲ ਨਹੀਂ ਨਾ ਹੁੰਦੀ, ਉਦੋਂ ਨਾਸ ਵੱਜਦਾ ਸਾਰਾ ਆਣ ਕੇ। ਚਾਚੇ ਹੋਰਾਂ ਵੀ ਕੱਲ੍ਹ 2 ਕਿੱਲੇ ਕੇਰੀ ਏ, ਪਰ ਉਹਨਾਂ ਨੂੰ ਪਤਾ ਵਿਚਾਰਿਆਂ ਜਿਵੇਂ ਉਹਨਾਂ ਕਰੀ, ਦਿਲ ਤੇ ਹੱਥ ਰੱਖ ਕੇ, ਦਿਲ ਤੇ ਪੱਥਰ ਰੱਖ ਕੇ ਕੇਰੀ ਵਾਕਿਆ ਹੀ। ਕਰੋ ਚੈੱਕ, ਇੱਥੇ ਛੱਟਾ ਤੇ ਦਿੱਤਾ ਸੀ, ਪਹਿਲੀ ਹੋਈ ਉੱਗਦੀ ਪਈ, ਛੱਟੇ ਵਾਲੀ ਤੇ ਕੋਈ ਨਹੀਂ ਉੱਗੀ। ਆਹ ਕਰੋ ਚੈੱਕ, ਆਹ ਵੇਖੋ, ਪਹਿਲੀ ਨਿਕਲਣ ਦੇ ਨੇ ਜਿਹੜੇ ਦਾਣੇ ਨਿਕਲਣ ਦੇ ਨੇ। ਛੱਟੇ ਵਾਲੀ ਤੇ ਮਿੱਤਰੋ ਕੋਈ ਦਾਣਾ ਨਹੀਂ ਉੱਗੀ ਜਾਂਦੇ। ਆਹ ਵੇਖੋ, ਨਿਕਲੀ ਜਾਂਦੀ ਹੁਣ। ਆਹ ਵੇਖੋ, ਜਿਵੇਂ ਮੰਨ ਲਓ ਵੀ 20 ਚੋਂ 10 ਕੁ ਪਰਸੈਂਟ, ਮਤਲਬ ਕਿ 50 ਕੁ ਪਰਸੈਂਟ, ਮਤਲਬ ਕਿ 100 ਚੋਂ ਉਹਦੇ ਨਾਲ ਪਾਣੀ ਦਿੱਤਿਆਂ ਉੱਗ ਗਏ ਨੇ ਦਾਣੇ। ਆਹ ਵੇਖੋ, ਆਹ ਵੀ ਪਛੇਤਰੀ। ਹੁਣ ਆਹ ਜਿਵੇਂ ਧੱਬੇ ਨੇ, ਇਹਨੇ ਹੀ ਜਲੂਸ ਕੱਢ ਦੇਣਾ ਸਾਰੀ ਦਾ। ਹੁਣ ਆਹ ਵੇਖੋ, ਤੇ ਚਲੋ ਪਰਾਂ ਤਾਂ ਠੀਕ ਏ। ਆਹ ਵੇਖੋ, ਹੋ ਜਾਣੀ ਏ, ਰਲ ਜਾਣੀ ਏ, ਹੌਸਲਾ ਹੀ ਏ। ਚਲੋ ਬਾਕੀ ਜਿਵੇਂ ਪਰਮਾਤਮਾ ਦੀ ਰਜ਼ਾ, ਰਜ਼ਾ 'ਚ ਹੀ ਰਹਿਣਾ। ਹੁਣ ਆਹ ਵੇਖੋ, ਆਹ ਕੀ ਹਾਲ ਏ, ਆਪ ਹੀ ਦੱਸੋ, ਇੱਥੇ ਕੀ ਕਰੇ ਬੰਦਾ। ਆਹ ਵੇਖ ਲਓ, ਕਿੰਨੀ ਵਿਰਲੀ ਇੱਥੇ ਕਣਕ। ਇੱਧਰ ਸਹੀ ਮਿੱਤਰੋ, ਆਹ ਵੀ ਸਹੀ ਏ। ਬਾਕੀ ਮਿੱਤਰੋ, ਕਮੈਂਟ ਕਰਕੇ ਜ਼ਰੂਰ ਦੱਸਿਓ ਤੁਹਾਡੇ ਏਰੀਏ 'ਚ ਕਿਵੇਂ ਦੀ ਫਸਲ ਹੈ, ਕਿਹੜੇ ਕਿਹੜੇ ਬੀਜ, ਕਿਵੇਂ ਕਿਵੇਂ ਝਾੜ ਰਹਿੰਦਾ। ਤੇ ਆਪਾਂ ਵੀ ਦੱਸਾਂਗੇ ਸਾਰਾ ਕਿਵੇਂ ਕਿੰਨੀਆਂ ਖਾਦਾਂ। ਆਪਾਂ ਹੁਣ ਦੂਜੀ ਖਾਦ ਪਾਉਣ ਲੱਗੇ ਹਾਂ ਮਿੱਤਰੋ। ਇਹਨੂੰ ਅੱਜ ਪੂਰੇ 10 ਕੁ ਦਿਨ ਹੋ ਚੱਲੇ ਨੇ ਸ਼ਾਇਦ ਪਹਿਲੀ ਖਾਦ ਪਾਈ ਨੂੰ। ਪਾਣੀ ਲਾਉਣ ਤੋਂ ਪਹਿਲਾਂ ਹੀ ਸਲਫਰ ਤੇ ਇੱਕ ਫੁੱਟ ਵਾਲੀ ਦਵਾਈ ਪਾਈ ਸੀ। ਹੁਣ ਆਪਾਂ ਸਿੰਪਲ ਖਾਦ ਪਾਣੀ ਮਿੱਤਰੋ ਬਸ। ਉੱਗ ਆਏ ਨੇ ਮਿੱਤਰੋ ਦਾਣੇ ਸਾਰੇ। ਆਹ ਵੇਖੋ, ਆਹ ਆਪਣੀ ਪਛੇਤਰੀ ਸੀ। ਆਹ ਵੇਖੋ, ਆਹ ਪਛੇਤਰੀ ਹੈ, ਆਹ ਅਗੇਤਰੀ ਹੈ। ਦੂਜੀ ਖਾਦ ਅੱਜ ਤਰੀਕ ਹੈ ਸ਼ਾਇਦ 17, ਪਤਾ ਨਹੀਂ 18। ਲੋ ਮਿੱਤਰੋ, ਆਪਾਂ ਅੱਜ ਪਾਉਣ ਲੱਗੇ ਹਾਂ ਖਾਦ। ਭੈਣ ਚੋ ਡਲੇ ਬੁਰਾ ਹਾਲ ਆ, ਵੇਖੋ ਬੁਰਾ ਹਾਲ ਹੋਇਆ। ਆਹ ਘੁੱਟ ਘੁੱਟ ਕੇ ਫੇਰ ਪਾਉਂਦੇ ਮੈਂ, ਇਸ ਕਰਕੇ ਪਹਿਲਾਂ ਖਾਦ ਲਿਆਉਣ ਦਾ ਕੋਈ ਫਾਇਦਾ ਨਹੀਂ ਜਿਹੜੀ ਖਾਦ ਲੈ ਆਉਂਦੇ ਆ। ਸ਼ੁਕਰ ਹੈ ਜੇ ਲਿਆਂਦੀ, ਪਤਾ ਨਹੀਂ 50 ਤੇ ਵੀ 70 ਗੱਟੇ ਲਿਆਂਦੀ ਸੀ ਬਸ। ਹੁਣ ਤਾਜ਼ੀ ਲੈ ਲਾਂਗੇ ਅੱਗੋਂ, 70 80 ਜਿਹੜੀ ਲੈਣੀ ਹੈ। ਆਹ ਵੇਖੋ, ਬੁਰਾ ਹਾਲ ਹੈ, ਸਾਰੀ A to Z ਹੀ ਜੰਮਦੀ ਪਈ ਹੈ। ਉੱਥੇ ਪਈ ਵੀ ਜੰਮੀ ਹੁੰਦੀ ਹੈ। ਨਹੀਂ ਕੀ ਚੱਕਰ ਹੈ, ਕੀ ਨਹੀਂ। ਆ ਵੇਖੋ, ਬਾਕੀ ਆਪਾਂ ਪਾ ਲਈਏ ਖਾਦ। ਇਹਦੇ ਚ ਪਾਉਣ ਲੱਗੇ ਹੁਣ। ਇੱਥੇ ਟਾਈਮ ਲੈਪਸ ਲਾ ਦਿੰਨੇ ਆ, ਤੁਸੀਂ ਵੇਂਹਦੇ ਰਿਹਾ ਜੇ।
ਵੇਖ ਲਓ ਮਿੱਤਰੋ, ਖਾਦ ਦੇ ਹਾਲ। ਕੀ ਕਹਿਣਾ ਐਵੇਂ, ਵਿਖਾਈਂ ਸੰਤੋਸ਼ ਉਰੇ ਕਰਕੇ, ਕੀ ਹਾਲ ਏ ਖਾਦ ਦੇ। ਤੇ ਆਹ ਵੇਖ ਲਓ ਡਲੇ। ਹੋਰ ਵੀ ਨੇ ਅਜੇ, ਆਹ ਵੇਖੋ, ਹੋਰ ਵੀ ਨਿਕਲਣ ਗਏ। ਆਹ ਵੇਖੋ, ਆਨੇ ਤੁਹਾਨੂੰ। ਅਜੇ ਆਹ ਕੁੱਟ ਰਹੇ ਨੇ ਇਹਦੇ ਨਾਲ, ਕਚੁੰਬਰ ਜਿਹੇ ਨਾਲ। ਆਹ ਵੇਖੋ, ਨਿਰਾ ਡਲਾ, ਆਹ ਵੇਖੋ, ਇਹ ਕੁੱਟ ਰਹੇ ਨੇ। ਇੰਨੇ 'ਚ ਖਾਦ ਪੈ ਜਾਂਦੀ ਏ, ਜਿੰਨਾ ਟਾਈਮ ਡਲੇ ਕੁੱਟਣ ਤੇ ਲੱਗਦਾ। ਪਾਣੀ ਮਿੱਤਰੋ ਤਸੱਲੀ ਵਾਲਾ ਠੰਡਾ। ਚਲੋ ਜੀ, ਆਪਣੀ ਸਰ੍ਹੋਂ, ਇਹ ਵੀ ਵਿਰਲੀ ਕਰਾਉਣ ਵਾਲੀ ਥੋੜ੍ਹੀ ਜਿਹੀ। ਉਹ ਪੱਠੇ ਸੰਤੋਸ਼ ਮਾਰਨ ਲੱਗ ਗਿਆ ਇਹਦੇ 'ਚ ਖਾਦ, ਆਪਾਂ ਅਗਲੇ 'ਚ ਨਿਬੇੜ ਆਈਏ। ਚੁੱਕੋ। ਵੈਸੇ ਇੱਕ ਚੀਜ਼ ਏ, ਬੰਦਾ ਖਾਦ ਪਾਉਂਦਾ ਰਹੇ ਤੇ ਇੱਕ ਧਾਰ ਕੱਢੇ ਤੇ ਮੰਨ ਲਓ ਪੱਠੇ ਕੁਤਰੇ, ਇਹਦੇ ਨਾਲ ਸਰੀਰ ਸਭ ਤੋਂ ਜ਼ਿਆਦਾ ਖੁੱਲ੍ਹਦਾ। ਤੇ ਸੀਜ਼ਨ 'ਚ ਜਿਵੇਂ ਜਦੋਂ ਕਹੀ ਚਲਾਣੀ ਚੇਪੇ ਚੁੱਪੇ, ਅਸੀਂ ਹੁਣ ਚੇਪੇ ਦੋਵੇਂ ਲਾਨੇ ਆਂ, ਬੰਦਾ ਕੋਈ ਨਹੀਂ ਲੈਂਦੇ, ਨਾਲ ਸਪਰੇਅ ਵੀ ਆਪ ਕਰਨੇ ਆਂ। ਸ਼ੁਰੂ ਸ਼ੁਰੂ 'ਚ ਇੱਕ ਦੋ ਦਿਨ ਬਸ ਦਿੱਕਤ ਆਉਂਦੀ ਏ, ਸਰੀਰ ਜਮਾ ਰਹਿ ਜਾਂਦਾ, ਫਿਰ ਉਸ ਤੋਂ ਬਾਅਦ ਕੋਈ ਦਿੱਕਤ ਨਹੀਂ ਆਉਂਦੀ, ਜਮਾ ਸੈਟਿੰਗ ਰਹਿੰਦੀ ਬਿਲਕੁਲ। ਹੁਣ ਖਾਦ ਵੀ ਅਸੀਂ ਆਪ ਹੀ ਪਾਣੀ ਸਾਰੀ। ਮੰਨ ਲਓ ਵੀ ਬਸ ਜੇ ਕਰਾਨੇ ਆਂ ਤੇ ਇੱਕ ਦੂਜੀ ਸਪਰੇਅ ਕਰਾਨੇ ਆਂ ਬਸ, ਸੈਕਿੰਡ। ਉਹ 'ਚ ਮਤਲਬ ਕਿ ਥੋੜ੍ਹੀ ਜਿਹੀ ਦਿੱਕਤ ਆਉਂਦੀ ਏ, ਕੁਛ ਪੈਪ ਪੂਪ ਸਿਰੇ ਤੱਕ ਨਹੀਂ ਪਹੁੰਚਦਾ ਸਾਡਾ, ਮਤਲਬ ਕਿ 7 ਕਿੱਲਿਆਂ ਦੀ ਲੰਮੀ ਲੰਮੀ ਲਾਈਨ ਬਣ ਜਾਂਦੀ ਏ। ਪੈਪ ਇਹ 5 ਕੁ ਕਿੱਲਿਆਂ ਦਾ, ਇੰਨੀ ਦੂਰ ਫਿਰ ਤੁਹਾਨੂੰ ਪਤਾ ਪੈਪ ਦੋ ਜਣਿਆਂ ਵਾਸਤੇ ਤੰਗੀ ਹੁੰਦੀ ਏ। ਨਹੀਂ ਤੇ ਬਾਕੀ ਕੰਮ ਸਾਰਾ ਖਿੱਚ ਦਿੰਦੇ ਆਂ ਮਿੱਤਰੋ ਆਪਾਂ। ਚਲੋ ਆਪਾਂ ਪਾ ਲਈਏ ਖਾਦ, ਫਿਰ ਮਿਲਦੇ ਆਂ ਮਿੱਤਰੋ। ਖਾਦ ਦਾ ਗਿਆ ਜੇ ਨਿਬੜ, ਆਪਾਂ ਚੱਲੇ ਘਰ, ਥੋੜ੍ਹਾ ਜਿਹਾ ਰਹਿ ਗਿਆ, 2-4 ਕਿਲੋ ਆ ਇਸ 'ਚ ਸਰ੍ਹੋਂ 'ਚ ਮਾਰਨੀ ਸੀ, ਉਹ ਸੰਤੋਸ਼ ਆਪੇ ਮਾਰ ਮੁਰ ਲਏਗਾ। ਆਪਾਂ ਜਾ ਕੇ ਰੋਟੀ ਪਾਣੀ ਛਕੀਏ। ਇਹ ਸਲਫਰ ਹੈ ਨਾ, ਸਲਫਰ ਉਹ ਵਾਈਟ ਜਿਹੀ ਹੋ ਕੇ ਉਹ ਚਿੰਬੜ ਜਾਂਦੀ ਹੱਥਾਂ ਤੇ। ਆਹ ਵੇਖੋ, ਮੇਰਾ ਇੱਕ ਨਹੁੰ ਖਰਾਬ ਕੀਤਾ ਉਹਨੇ, ਆਹ ਵੇਖੋ, ਉਹਨੇ ਹੀ ਨਾਸ ਮਾਰਿਆ ਸਾਰਾ ਇੱਥੋਂ ਨਾ, ਸਾਰਾ ਅੰਦਰੋਂ ਖਰਾਬ ਜਿਹਾ ਹੋ ਗਿਆ, ਪੁੱਟਣਾ ਪੈਣਾ। ਆਹ ਵੀ ਨਾਲ ਹੀ ਸਾਡੇ ਨਾਲ ਬੀਜੀ ਸੀ, ਆਹ ਵੇਖੋ ਕਣਕ ਜਿੱਥੇ ਜਿੱਥੇ। ਆਹ ਰੂਟਾਵੇਟਰ ਵਾਲੀ ਹੈ, ਕੱਲ੍ਹ نوں آپاں جانا مترو ہیوی لائسنس دی رینیو کران۔ فیر آپاں دو دن اپنے اودھر، فیر آپاں ٹرالی دے ولاگ بناواں گے۔ دھو دھو کے پتیاں پُتیاں لوا کے ساریاں ٹو زیڈ۔ ہور تاؤ رام رام، ٹھیک ہو؟ چلو بئی، ایتھے والی والے گراؤنڈ چ وی صاف صفائی کرنے آں، کھیڈاں کراں گے۔ ہن ویہلے ای ہنے آں۔ آہ سارے پٹ پٹ دینے نیں۔ ایہدی کرنے آں صفائی مترو والی والے دی، نیٹ والی۔ آہ مترو اپنی نکا جیہا گھر۔ آہ تائے کے سندے سُندے کھلوندے نیں ایتھے۔ لگا میں آیا باہر روٹی کھاواں۔ کرنے آں فیر صفائی اودھر۔ تارے جی کتھے نیں؟ ایتھے واہوا رونق لگی رہندی اے۔ باہر آپے نئیں جی لگنا جدوں رونق نئیں لگنی تے۔
گولی ਮੇਰੇ ਤੇ ਚਲਾ ਦੂੰ ਜਾਂ ਕੋਈ ਤੂੰ ਜੇਲ੍ਹਾਂ ਵਿੱਚੋਂ ਫੋਨ ਦੀ ਕੀ ਗੱਲ ਕਰਦੀ ਨੀ, ਮੈਂ ਸਭ ਛੱਡ ਦਿੰਦਾ ਆ ਸਪੇਰਿਆਂ ਦੇ ਪਿੱਛੇ। ਛੱਡ ਦਿੰਦਾ ਆ ਸਪੇਰਿਆਂ ਦੇ ਪਿੱਛੇ ਤੂੰ। ਬੰਦੇ ਮੇਰੇ ਨਾਲ ਜਾਫਰ ਸੁਪਾਰੀ ਹੁਣਾਂ ਦੇ।
PVC کرانی مترو، برا حال ہویا پیا کندھاں دا۔ ایہنوں 3 سال ہوئے نیں، نا سوری، 4، 4.5 سال ہوئے نیں، پورے ٹاپ the رنگ کرایا سی۔ کل نوں لگ جانا PVC والیاں، اس توں بعد فیر تیاری اوہدی ٹرالی دی کرن لگ جانی اے۔ دھو دھو کے ساری کر داں گے سیٹنگ تے فیر ٹرالی والے ولاگ ہون گے مترو۔ چنگا مترو، ملنے آں کسے نویں ولاگ چ۔ Good bye.